ਸੱਠ ਸੀਸੀਟੀਵੀ ਕੈਮਰਿਆਂ ਦੀ ਨਿਗਰਾਨੀ ਵਿੱਚ ਹੋਵੇਗਾ ਖਟਕੜ ਕਲਾਂ ਵਿਖੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਸਮਾਗਮ। ਇਸ ਸਮਾਗਮ ਸੰਬੰਧੀ ਸਥਿਤੀ ਦਾ ਜਾਇਜ਼ਾ ਲੈਣ ਪਹੁੰਚੇ ਡਿਪਟੀ ਕਮਿਸ਼ਨਰ ਨਵਾਂਸ਼ਹਿਰ ਅਤੇ ਐਸਐਸਪੀ ਨਵਾਂਸ਼ਹਿਰ ਨੇ ਕਿਹਾ ਕਿ ਅਠਾਈ ਸਤੰਬਰ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਵੱਡੇ ਲੈਵਲ ਤੇ ਮਨਾਇਆ ਜਾਵੇਗਾ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਿਰਕਤ ਕਰਨਗੇ। ਇਸ ਸਮਾਗਮ ਲਈ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਗਏ ਹਨ। ਕਰੀਬ ਛੇ ਸੌ ਦੇ ਲਗਭਗ ਪੁਲਿਸ ਮੁਲਾਜ਼ਮ ਇਸ ਸਮਾਗਮ ਵਿੱਚ ਨਿਗਰਾਨੀ ਲਈ ਡਿਊਟੀ ਕਰਨਗੇ।
ਦੇਖੋ, ਜਿਹੜਾ ਇਹ ਇਨਕਲਾਬ ਮੇਲਾ punjab ਸਰਕਾਰ ਵੱਲੋਂ ਖਟਕੜ ਵਿਖੇ ਕਰਾਇਆ ਜਾ ਰਿਹਾ ਅਠਾਈ ਤੇ ਉਨੱਤੀ ਸਤੰਬਰ ਨੂੰ, ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਜਿਹੜੀ ਯਾਦ ਦੇ ਵਿੱਚ ਉਹਨਾਂ ਦਾ ਜਨਮ ਦਿਨ ਹੈ, ਉਸ ਦਿਨ ਮਨਾਇਆ ਜਾ ਰਿਹਾ ਹੈ। ਜੱਦੀ ਪਿੰਡ ਹੈ ਉਹਨਾਂ ਦਾ ਤੇ ਹਰ ਸਾਲ ਹੀ ਬੜੇ ਧੂਮਧਾਮ ਨਾਲ ਇਸ ਜਨਮ ਦਿਹਾੜੇ ਨੂੰ ਮਨਾਇਆ ਜਾਂਦਾ ਹੈ। ਉਸੇ ਲੜੀ ਦੇ ਵਿੱਚ punjab ਸਰਕਾਰ ਵੱਲੋਂ ਇਸ ਸਾਲ ਫਿਰ ਮਨਾਇਆ ਜਾਊਗਾ। ਉਹਦੀ ਤਿਆਰੀਆਂ ਦੇ ਲਈ ਐਸਐਸਪੀ ਸਾਹਿਬ ਅਸੀਂ ਇਕੱਠੇ ਹੋਏ ਹਾਂ ਤਾਂ ਕਿ ਲੋਕਾਂ ਨੂੰ ਬੜੇ ਆਸਾਨ ਤਰੀਕੇ ਨਾਲ ਤੇ ਸ਼ਰਧਾ ਦੇ ਫੁੱਲ ਲੋਕੀ ਆਪਣੇ ਫੁੱਲ ਭੇਟ ਕਰ ਸਕਣ।
ਕੱਲ ਸੀਐਮ ਸਾਹਿਬ ਕਿੰਨੇ ਵਜੇ ਆ ਰਹੇ ਸਰ?
ਉਹਦਾ ਹਾਲੇ ਕੋਈ ਸ਼ਡਿਊਲ ਆਇਆ ਨਹੀਂ ਜੀ, ਆਏਗਾ ਜ਼ਰੂਰ ਦੱਸਾਂਗੇ।
ਸਰ, ਨਾਮਵਰ ਕਲਾਕਾਰ ਵੀ ਆ ਰਹੇ, ਪਤਾ ਲੱਗਿਆ punjab punjab ਦੇ।
ਹਾਂ, ਉਹ ਜਿਹੜਾ ਹੁੰਦੇ ਸਾਰੇ ਕਲਾਕਾਰ ਕਈ ਭਗਤ ਸਿੰਘ ਨੂੰ ਜਿਹੜੇ ਸਮਰਪਿਤ ਅ, ਨਾਟਕ ਵੀ ਹੋਣਗੇ ਜੀ, ਉਹਨਾਂ ਕੋਰੀਓਗ੍ਰਾਫੀ ਵੀ ਹੈ, ਡਿਬੇਟਸ ਵੀ ਹੈ, ਹਰ ਤਰ੍ਹਾਂ ਦਾ ਉਹਦੇ punjab ਦਾ ਜਿਹੜਾ ਸੱਭਿਆਚਾਰ ਦੇਖਣ ਨੂੰ ਮਿਲੂਗਾ।
ਕਿੰਨੇ ਲੋਕ ਬੈਠਣ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ?
ਹੈਗਾ ਜੀ, ਸਾਡੇ ਕੋਲ ਪਿੱਛੇ ਦਸ ਕੁ ਹਜ਼ਾਰ ਦੀ ਕਪੈਸਿਟੀ ਹੈਗੀ ਹੈ, ਜਿਹੜੇ ਲੋਕੀ ਆ ਸਕਦੇ ਨੇ। ਸਟਾਲਸ ਲੱਗੀਆਂ ਨੇ, ਝੂਲੇ ਲੱਗੇ ਨੇ, ਆ ਕੇ ਤੁਸੀਂ ਆਨੰਦ ਮਾਣ ਸਕਦੇ ਹੋ। ਸਾਨੂੰ ਅਪੀਲ ਕਰਦੇ ਹਾਂ ਤੁਹਾਡੇ ਥਰੂ ਵੀ ਜ਼ਰੂਰ ਇਸ ਜਿਹੜਾ ਦੋ ਦਿਨ ਦਾ ਮੇਲਾ ਹੈਗਾ, ਸਾਰੇ ਆ ਕੇ ਸ਼ਿਰਕਤ ਕਰਨ ਤੇ ਸਰਦਾਰ ਸਿੰਘ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ।
ਠੀਕ ਹੈ ਜੀ ਸਰ, ਇੱਕ ਮਿੰਟ ਸਰ। ਸਰ
ਸੁਰੱਖਿਆ ਦਾ ਸਰ ਕਿੰਨਾ ਪ੍ਰਬੰਧ ਕੀਤਾ ਜਾ ਰਿਹਾ ਸਰ ਨਵਾਂ ਸਰ?
ਅ, ਜਿੱਦਾਂ ਤੁਹਾਨੂੰ ਡੀਸੀ ਸਾਹਿਬ ਨੇ ਦੱਸਿਆ ਕਿ ਸ਼ਹੀਦ ਭਗਤ ਸਿੰਘ ਦੇ ਅ, ਨੂੰ ਯਾਦ ਕਰਦੇ ਜਿਹੜਾ ਇਸ ਸਮਾਗਮ ਮਨਾਇਆ ਜਾ ਰਿਹਾ, ਉਹਦੇ ਵਿੱਚ ਅਸੀਂ ਪੂਰੇ ਪੁਖਤਾ ਪ੍ਰਬੰਧ ਕੀਤੇ ਹੈਗੇ। ਬਾਹਰੋਂ ਵੀ ਕੁਝ ਫੋਰਸ ਬੁਲਾਈ ਹੈਗੀ ਹੈ ਤੇ ਕੁਝ ਛੇ ਦੇ ਕਰੀਬ ਐਸਪੀ ਤੇ ਸੋਲਾਂ ਦੇ ਕਰੀਬ ਡੀਐਸਪੀ ਨਾਲ ਜਿਹੜੀ ਪੰਜ ਸੌ ਦੇ ਕਰੀਬ ਜਿਹੜੀ ਫੋਰਸ ਅਸੀਂ ਲਗਾ ਰਹੇ ਹਾਂ ਤੇ ਪੂਰਾ ਅਸੀਂ ਸਾਡੀ ਪੂਰੀ ਇਹਨੂੰ ਇੰਸ਼ੋਰ ਕਰਾਂਗੇ ਕਿ ਲੋਕੀ ਜਿਹੜਾ ਹੈਗਾ ਪੂਰੇ ਸਿਕਿਉਰਿਟੀ ਨਾਲ ਤੇ ਬਿਨਾਂ ਕਿਸੇ ਜਿਹੜਾ ਉਹਨਾਂ ਨੂੰ ਰੁਕਾਵਟ ਦੇ ਉਹ ਇਹਦਾ ਆਨੰਦ ਮਾਣ ਸਕਣ।
ਪਾਰਕਿੰਗ ਵਾਸਤੇ ਕੀ ਵਿਵਸਥਾ ਕੀਤੀ ਗਈ ਹੈ ਸਰ?
ਪਾਰਕਿੰਗ ਵਾਸਤੇ ਜੀ ਦੋਨਾਂ ਸਾਈਡ ਦੇ ਉੱਤੇ ਜਿਹੜਾ ਹੈਗਾ ਅਸੀਂ ਅ, ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਜਗ੍ਹਾ ਦਿੱਤੀ ਗਈ ਹੈ ਦੋਨਾਂ ਸਾਈਡ ਤੇ, ਤੇ ਬੈਕ ਸਾਈਡ ਤੇ ਵੀ ਕਾਫੀ ਪਾਰਕਿੰਗ ਹੈ, ਉੱਥੇ ਵੀ ਯੂਜ਼ ਕੀਤੀ।
ਸਰ, ਕੋਈ ਰਸਤੇ ਵੀ ਡਿਵਾਈਡ ਕੀਤੇ ਗਏ ਆ?
ਹਾਂ, ਬਿਲਕੁਲ ਜੀ, ਬਿਲਕੁਲ। ਉਹ ਅਸੀਂ ਪੂਰਾ ਮੈਪ ਤਿਆਰ ਕੀਤਾ ਹੈਗਾ। ਦੋਵਾਂ ਸਾਈਡ ਤੇ ਜਿਹੜੇ ਰਸਤੇ ਹੈ ਉਹ ਅਲੱਗ-ਅਲੱਗ ਅਸੀਂ ਲੋਕਾਂ ਦੇ ਆਉਣ ਲਈ ਬਣਾਏ ਹੈਗੇ ਆ। ਉਹ ਵੀ ਅਸੀਂ ਜਿਹੜਾ ਹੈਗਾ ਤੁਹਾਨੂੰ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸ਼ੇਅਰ ਕਰ ਦਾਂਗੇ।
ਤੇ ਮੇਨ ਹਾਈਵੇ ਚੱਲਦਾ ਰਹੇਗਾ?
ਬਿਲਕੁਲ ਜੀ, ਬਿਲਕੁਲ। ਮੇਨ ਹਾਈਵੇ ਨਹੀਂ ਬੰਦ ਕੀਤਾ ਜਾਏਗਾ, ਮੇਨ ਹਾਈਵੇ ਜਿਹੜਾ ਉਹ ਚੱਲਦਾ ਰਹੇਗਾ।
Thank you sir.
ਕਿੱਥੇ ਕੁ ਲਾ ਰਹੇ ਕੈਮਰੇ?
ਸਾਰੀ ਜਗ੍ਹਾ।
ਕਿੰਨੇ ਟੋਟਲ ਕੈਮਰੇ?
ਟੋਟਲ ਸਰ ਆਪਣੇ ਸੱਠ ਕੁ ਲੱਗੇ ਜਾਣੇ ਟੋਟਲ। ਮਸਜਿਦ ਤੇ ਲੱਗਣੇ ਤੇ ਆਪਣੇ ਹੈਲੀਪੈਡ ਤੇ ਲੱਗਣੇ ਤੇ ਜੱਦੀ ਘਰ ਲੱਗਣੇ ਜੀ, ਪਿੱਛੇ ਪੰਡਾਲ 'ਚ ਸਾਰੇ।
ਅੱਛਾ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ, ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ ਨੂੰ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ ਹੂੰ।